ਅੱਜ ਸਿਰਫ ਦੂਜਾ ਦਿਨ ਆ ਕੈਨੇਡਾ ਵਿੱਚ, ਬਰੈਂਪਟਨ ਵਿੱਚ ਸਨੋ ਦਾ, ਤੇ ਬਹੁਤ ਬੁਰਾ ਹਾਲ ਹੋ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਐਵੇਂ ਲੱਗਦਾ ਜਿਵੇਂ ਇੱਕ ਹਫ਼ਤਾ ਹੋ ਗਿਆ ਸਨੋ ਪੈਂਦੀ ਨੂੰ। ਇੱਧਰ ਵੀ ਬੁਰਾ ਹਾਲ ਹੈ। ਪਹਿਲੇ ਦਿਨ ਹੀ ਬਹੁਤ ਜ਼ਿਆਦਾ ਸਨੋ ਪੈ ਚੁੱਕੀ ਹੈਗੀ। ਹਾਈਵੇ ਦੇਖ ਸਕਦੇ ਹੋ ਕਿਵੇਂ ਸਾਰੇ ਬਲੌਕ ਹੋਏ ਪਏ ਹੈਗੇ। ਪਰ ਇੱਥੋਂ ਦਾ ਲਾਈਫ ਸਟਾਈਲ ਹੀ ਇਸ ਤਰ੍ਹਾਂ ਦਾ ਹੈਗਾ, ਕੋਈ ਕੰਮ ਨਹੀਂ ਰੁਕਦਾ ਹੈਗਾ, ਸਾਰੇ ਕੰਮ ਚੱਲ ਰਹੇ। ਉਹ ਸਾਹਮਣੇ ਤੁਸੀਂ ਸਕੂਲ ਬੱਸ ਵੀ ਦੇਖ ਰਹੇ ਹੋ, ਬੱਚਿਆਂ ਨੂੰ ਲੈ ਰਹੀ ਹੈ। ਇੱਕ ਵੱਖਰੀ ਤਰ੍ਹਾਂ ਦਾ ਚੈਲੰਜ ਹੈ ਇਹ, ਸਵਾਦ ਵੀ ਆਉਂਦਾ ਹੈਗਾ। ਰਾਤ ਨੂੰ ਵੀ ਚਾਨਣ ਹੁੰਦਾ ਗਾ, ਜਿਵੇਂ ਦਿਨ ਚੜ੍ਹਿਆ ਹੁੰਦਾ ਗਾ। ਇਹ ਬਰੈਂਪਟਨ ਦਾ ਹਾਈਵੇ ਚਾਰ ਸੌ ਦਸ ਦਿਸ ਰਿਹਾ, ਇਹਦੇ ਵਿੱਚੋਂ ਚਾਰ ਸੌ ਇੱਕ ਨਿਕਲਦਾ। ਇਹ ਵੈਸਟ ਲੰਡਨ ਨੂੰ ਜਾਂਦਾ, ਅਮਰੀਕਾ ਨੂੰ ਜਾਂਦਾ ਗਾ। ਇਸ ਸਾਈਡ ਟੋਰਾਂਟੋ ਨੂੰ ਜਾਂਦਾ ਗਾ। ਇੱਥੋਂ ਜਦੋਂ ਆਪਾਂ ਚਾਰ ਸੌ ਸੱਤਾਈ ਲੈਂਦੇ ਹਾਂ, ਫਿਰ ਇਹ ਇੱਧਰ ਗਾਰਡਨਰ ਆ ਜਾਂਦਾ, ਇਹ ਸਿੱਧਾ ਟੋਰਾਂਟੋ ਵਿੱਚ ਐਂਟਰ ਹੋ ਜਾਂਦਾ। ਇੱਧਰਲੀ ਸਾਈਡ ਇਹ ਮਾਰਕਰਮ, ਸਕਾਰਬਰੋ, ਪਿਕਰਿੰਗ, ਐਜੈਕਸ, ਔਸ਼ਵਾ, ਅੱਗੇ ਮੌਂਟਰੀਅਲ ਨੂੰ ਚਲੇ ਜਾਂਦਾ ਹੈ। ਸਾਰਾ ਪ੍ਰੋਪਰਲੀ ਹਜੇ ਅੱਠ ਵੱਜ ਕੇ ਬੱਤੀ ਮਿੰਟ ਸਵੇਰ ਦੇ ਹੋਏ ਆ ਤੇ ਬਲੌਕ ਹੋਏ ਪਏ ਆ ਹਾਈਵੇ। ਲਗਾਤਾਰ ਸਨੋ ਪੈ ਰਹੀ ਹੈ ਹਜੇ ਵੀ, ਦੇਖ ਸਕਦੇ ਹੋ ਤੁਸੀਂ। ਆਪਾਂ ਬੱਚਿਆਂ ਨੂੰ ਸਕੂਲ ਛੱਡ ਕੇ ਘਰੇ ਪਹੁੰਚ ਚੁੱਕੇ ਹਾਂ ਬਾਬਾ ਜੀ ਦਾ ਆਸਰਾ ਲੈ ਕੇ। ਇਹ ਘਰ ਦੇ ਬਾਹਰ ਦਾ ਮਾਹੌਲ, ਗਲੀ ਦਾ। ਕਾਰ ਦੇ ਟਾਇਰਾਂ ਦੇ ਨਾਲ ਦੇਖੋ ਕਿੰਨੀ ਫ੍ਰੀ ਹੋ ਚੁੱਕੀ ਹੈ। ਬੱਚਿਆਂ ਦੀਆਂ ਸਾਈਕਲਾਂ ਦਾ ਹਾਲ। ਇਹ ਦੇਖ ਰਹੇ ਹੋ ਬੈਕ ਯਾਰਡ ਦਾ ਡਰੈਸ।
ਲਗਾਤਾਰ ਸਨੋ ਹਜੇ ਪੈ ਰਹੀ ਹੈ। ਕੱਲ੍ਹ ਸਵੇਰ ਦੀ ਸ਼ੁਰੂ ਹੋਈ ਹੈ। ਅੱਜ ਤਰੀਕ ਦਸ ਨਵੰਬਰ ਦੋ ਹਜ਼ਾਰ ਪੱਚੀ। ਮੈਂ ਮਣੀ ਮਹਿਰਾਜ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ।